ਡਟੇ ਰਹੇ ਉੱਥੇ। ਪਰ ਮੈਂ ਇਸ ਤਰ੍ਹਾਂ ਸੋਚਿਆ ਸੀਗਾ ਵੀ ਜੇ ਆਪਾਂ ਉੱਥੇ ਡਟੇ ਰਹੇ ਤਾਂ ਵਧੀਆ ਗੱਲ ਹੈਗੀ ਆ, ਪਰ ਉਹਨੂੰ ਅਸਲੀ ਜਿਹੜੀ ਆਵਾਜ਼ ਇਸ ਆਪਣੇ ਮਾਧਿਅਮ 'ਤੇ ਉਹ ਆਵਾਜ਼ ਉਠਾਈ ਜਾ ਸਕਦੀ ਹੈ, ਉਹ ਐਕਚੁਅਲੀ ਪੋਲੀਟੀਕਲ ਲੈਵਲ 'ਤੇ ਹੈਗੀ ਹੈ, ਸਿਆਸਤ ਲੈਵਲ ਤੌਰ 'ਤੇ। ਪਾਰਟੀ ਦੀ ਗੱਲ ਇਹ ਹੈਗੀ ਹੈ ਕਿ ਜੀ ਪਾਰਟੀਆਂ ਤਾਂ ਉਹੀ ਸੀਗੀਆਂ ਜਿਹੜੀ ਇਹਨੂੰ ਚੀਜ਼ ਨੂੰ ਲੈ ਕੇ ਆਈ ਆ। ਇਸੇ ਪਾਰਟੀ ਨਾਲ ਤਾਂ ਗੱਲ ਹੀ ਜਾਣੀ ਕਿ ਵੀ ਗੱਲ ਕਰਨਾ ਹੀ ਬੇਕਾਰ ਹੈਗੀ ਆ।
ਹੂੰ
ਜੋ ਵੀ ਸਟੂਡੈਂਟ ਹੈਗੇ ਆ, ਖਾਸ ਕਰਕੇ ਜਿਹੜੇ ਡੋਮੈਸਟਿਕ ਸਟੂਡੈਂਟ, ਇੱਥੋਂ ਦੇ ਸਟੂਡੈਂਟ ਹੈਗੇ ਨੇ, PR ਦੇ ਸਿਟੀਜ਼ਨ, ਉਹਨਾਂ ਦੀ ਫੀਸ ਘਟਾਈ ਜਾਵੇ ਜਾਂ ਮੁਫਤ ਕੀਤੀ ਜਾਵੇ, ਠੀਕ ਹੈ ਜੀ।
ਹੂੰ
ਉਸ ਤੋਂ ਨਾਲ ਨਾਲ ਜੇ ਉਹ ਘੱਟ ਹੋਊਗੀ ਜਾਂ ਮੁਫਤ ਹੋਊਗੀ ਤਾਂ ਫਿਰ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈ ਉਹਨਾਂ ਦੀ ਵੀ ਫੀਸ ਘੱਟ ਹੋਊਗੀ, ਠੀਕ ਹੈ।
ਜੀ।
ਲੋਕਾਂ ਨੂੰ ਲੋਕਡਾਊਨ ਕਰਤੇ ਹੈਗੇ, ਇਹ ਪਾਲਿਸੀ ਲੋਕਾਂ ਦੀ ਇੱਥੇ ਖਾਸ ਕਰਕੇ ਕੈਨੇਡਾ ਅਮਰੀਕਾ 'ਚ ਇਹ ਪਾਲਿਸੀਆਂ ਸੀਗੀਆਂ, ਤੇ ਉਹ ਪਾਰਟੀਆਂ ਮੁੜ ਕੇ ਕਹਿੰਦੀਆਂ ਵੀ ਆਹ ਬਦਲਤੀ ਨੀਤੀ, ਤੇ ਉਹ ਜਿਹੜੇ ਸਿਆਸਤਦਾਨ ਜਿਹੜੇ ਹੈਗੇ ਪੋਲੀਟੀਸ਼ੀਅਨ, ਉਹਨਾਂ ਨੂੰ ਉਹ ਗੱਲ ਤੇ ਉਹਨਾਂ ਦੀ ਸੁਣਨੀ ਪੈਂਦੀ ਹੈਗੀ ਗੱਲ ਜੇ ਪਾਰਟੀ 'ਚ ਰਹਿਣਾ ਆ।
ਹੂੰ ਹੂੰ
ਤੇ ਜਿਹੜਾ ਆਜ਼ਾਦ ਬੰਦਾ ਹੈਗਾ ਅਸਲ ਵਿੱਚ ਉਹ ਲੋਕਾਂ ਦੀ ਗੱਲ ਸੁਣਦਾ, ਕਿਉਂਕਿ ਉਹ ਕਿਸੇ ਦਾ ਵਿਚੋਲਾ ਨਹੀਂ ਹੁੰਦਾ, ਮਿਡਲਮੈਨ ਨਹੀਂ ਹੁੰਦਾ, ਉਹਦੇ ਉੱਪਰ ਕੋਈ ਪਾਰਟੀ ਦਾ ਨਹੀਂ।
ਬਿਲਕੁਲ।
ਮਹਿੰਗਾਈ ਹੋਈ ਆ, ਇੱਥੇ ਭਾਰ ਪੈ ਰਿਹਾ, ਉਹ ਮਹਿੰਗਾਈ ਨੂੰ ਆਪਾਂ ਇਹ ਹੋਣੀ ਨਹੀਂ ਚਾਹੀਦੀ, ਪਰ ਮੇਰੇ ਹਿਸਾਬ ਨਾਲ ਤਾਂ ਜਿੱਥੇ ਤੋਂ ਮੈਂ ਦੇਖ ਰਿਹਾ ਇਹ ਕੀਤੀ ਗਈ ਆ, ਸਰਕਾਰ ਨੇ ਕੀਤੀ ਗਈ ਆ।
ਹੂੰ
ਉਹੀ ਸਰਕਾਰ ਤੇ ਉਹੀ ਪਾਰਟੀ ਹੁਣ ਫਿਰ ਖੜੀ ਹੋਈ ਹੈਗੀ ਆ ਵੋਟਾਂ ਮੰਗਣ ਲਈ।
ਜੀ।
ਪਤਾ ਨਹੀਂ ਕਿਸ ਹਿਸਾਬ ਨਾਲ ਮੰਗੀ ਜਾਂਦੇ ਹੈਗੇ, ਜਦੋਂ ਇੱਥੇ ਸਾਰਾ ਇਹਨਾਂ ਨੇ ਸਾਰਾ ਹਿਲਾਇਆ ਪਿਆ ਹੈ ਜੀ, ਸਾਰੀ ਮਹਿੰਗਾਈ ਕੀਤੀ ਪਈ ਹੈਗੀ ਉਹਨਾਂ ਨੇ। ਕਿ ਦੇਖੋ ਜੀ, ਮੈਂ ਖੜਾ ਹੈਗਾ ਆ ਤਾਂ ਆਪਣੇ ਇੱਥੇ ਦੇ ਜਿਹੜੇ ਲੋਕ ਆਪਣੇ ਪਰਿਵਾਰ ਹੈਗੇ ਆ ਜਾਂ ਗੋਰੇ ਹੈਗੇ ਆ ਜਾਂ ਮੁਸਲਿਮ ਭਾਈਚਾਰਾ, ਸਾਰਿਆਂ ਲਈ ਮੈਂ ਸਭ ਲਈ ਖੜਾ ਹੈਗਾ, ਠੀਕ ਹੈ ਜੀ।
ਜੀ। ਜੀ।
ਮੈਂ ਤਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੰਨਣ ਵਾਲਾ ਹੈਗਾ ਆ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਮੈਂ ਬਸ ਉਹਨਾਂ ਦੇ ਓਟ ਆਸਰੇ ਚੱਲਿਆ ਹੈਗਾ।
ਹੂੰ
ਜਦੋਂ ਮੈਂ ਤਾਂ ਕਰਕੇ ਮੈਂ ਖੜਾ ਆ, ਮੈਂ ਲੋਕਾਂ ਲਈ ਖੜਾ ਆ, ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ, ਮੈਨੂੰ ਕੋਈ ਹੋਰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਬੜੀ ਸੋਹਣੀ ਮੇਰੀ ਜ਼ਿੰਦਗੀ ਚੱਲ ਰਹੀ ਹੈਗੀ ਆ, ਰੱਬ ਦੇ ਆਸਰੇ ਸਾਰਾ ਕੁਝ ਆਪਣੇ ਰੱਬ ਦੀ ਖੁਸ਼ੀ, ਪਰਮਾਤਮਾ ਦੀ ਮਿਹਰ ਹੈ। ਪਰ ਮੈਨੂੰ ਲੱਗਿਆ ਕਿ ਵੀ ਇਹ ਗਲਤ ਹੈ ਤੇ ਲੋਕਾਂ ਨਾਲ ਗਲਤ ਕਰ ਰਹੇ ਆ ਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਵੀ ਅਸਲੀ ਹੋ ਕੀ ਰਿਹਾ, ਅੰਦਰ ਖਾਤੇ ਕੀ ਹੋ ਰਿਹਾ।
ਹੂੰ
ਵੀਰ ਨੂੰ, ਆਪਦੇ ਭਰਾ ਨੂੰ, ਆਪਦੇ ਮੁੰਡੇ ਨੂੰ ਵੋਟ ਪਾਉਂਗੇ ਤੇ ਮੈਂ ਤੁਹਾਨੂੰ ਕਦੀ ਆਪਣੇ ਕਦੀ Sikh qaum ਨੂੰ ਕਦੀ ਮੈਂ ਕਦੀ ਨਾ ਹੋਵੇ, ਮੈਂ ਕਦੀ ਪਿੱਠ ਨਾ ਦਿਖਾਊਂਗਾ। ਬੇਸ਼ੱਕ ਇੱਥੇ ਜਿੱਥੇ ਮਰਜ਼ੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੈਨੂੰ ਇੱਥੇ ਹਾਜ਼ਰ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ SinghNaad TV. SinghNaad TV ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਜੋ ਸਿੱਖ ਜਾ ਕੇ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਚੰਗੇ ਕਾਰੋਬਾਰ ਸਥਾਪਿਤ ਕੀਤੇ ਆ, ਦੇਸ਼ ਦੁਨੀਆ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਬਣਾਈਆਂ ਨੇ, ਉੱਥੇ ਨਾਲ ਦੀ ਨਾਲ ਜਿਹੜੇ ਆ ਬਹੁਤ ਸਾਰੇ ਸਿੱਖ ਜਿਹੜੇ ਆ ਉਹ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੀ ਪੋਲਿਟਿਕਸ ਦੇ ਵਿੱਚ ਵੀ ਹਿੱਸਾ ਲੈ ਰਹੇ ਨੇ। ਸੋ ਅੱਜ ਗੱਲ ਕਰਾਂਗੇ ਅਸੀਂ ਕੈਨੇਡਾ ਦੀ। ਕੈਨੇਡਾ ਤੋਂ ਜੁੜੇ ਹੋਏ ਨੇ ਮੇਰੇ ਨਾਲ ਸਰਦਾਰ ਅਮਨਦੀਪ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਅਮਨਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਹ ਸਰਦਾਰ ਅਮਨਦੀਪ ਸਿੰਘ ਨੇ ਜਿਹੜੇ ਕੈਨੇਡਾ ਦੇ ਐਬਟਸਫੋਰਡ ਤੋਂ ਜਿਹੜੇ ਆ ਆਜ਼ਾਦ ਉਮੀਦਵਾਰ ਖੜ੍ਹ ਰਹੇ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੇ ਕਿਸੇ ਪਾਰਟੀ ਦੇ ਨਾਲ ਅਲਾਇੰਸ ਕਰਕੇ ਦੀ ਬਜਾਏ ਜਿਹੜਾ ਆਜ਼ਾਦ ਤੌਰ ਦੇ ਉੱਤੇ ਜਿਹੜਾ ਉਮੀਦਵਾਰ ਖੜ੍ਹਨ ਦਾ ਜਿਹੜਾ ਇਹਨਾਂ ਨੂੰ ਵਿਚਾਰ ਕਿਵੇਂ ਆਇਆ। ਸੋ ਇਹਨਾਂ ਦੇ ਕੀ ਕੀ ਜਿਹੜੇ ਏਜੰਡੇ ਆ ਜਿਹਦੇ ਤਹਿਤ ਇਹ ਫਿਰ ਕੰਮ ਕਰਨਗੇ, ਜਿਹਦੇ ਤਹਿਤ ਇਹ ਲੋਕਾਂ ਦੇ ਵਿੱਚ ਵਿਚਰਨਗੇ, ਲੋਕਾਂ ਤੋਂ ਵੋਟਾਂ ਲੈਣੀਆਂ ਨੇ। ਸੋ ਸਾਰੀ ਗੱਲਬਾਤ ਕਰਾਂਗੇ। ਸਰਦਾਰ ਅਮਨਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡਾ ਜਿਹੜਾ ਇਕੱਲੇ ਆਜ਼ਾਦ ਤੌਰ ਦੇ ਉੱਤੇ ਖੜ੍ਹਨ ਦਾ ਜਿਹੜਾ ਮਨ ਆ ਉਹ ਕਿਵੇਂ ਬਣਿਆ, ਕਿਉਂ ਨਹੀਂ ਤੁਸੀਂ ਕਿਸੇ ਪਾਰਟੀ ਨਾਲ ਅਲਾਇੰਸ ਕੀਤਾ? ਜੀ।
ਹਾਂਜੀ, ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ। ਦੇਖੋ ਜੀ, ਮੈਨੂੰ ਇੱਥੇ ਨਾ ਪਿਛਲੇ ਸਾਲ ਤਕਰੀਬਨ ਸਾਲ ਹੋ ਚੱਲਿਆ ਹੈਗਾ ਆ, ਇੱਥੇ ਐਬਟਸਫੋਰਡ ਦੇ ਵਿੱਚ ਇੱਥੇ ਆਪਣੇ ਭਾਈਚਾਰੇ ਦੇ ਵਿੱਚ ਵੀ, ਨਾਲ ਹੀ ਹੋਰ ਭਾਈਚਾਰੇ ਗੋਰੇ ਵੀ, ਹੋਰ ਲੋਕੀ ਵੀ, ਇੱਥੇ ਇੱਕ ਮੁਜ਼ਾਹਰਾ ਚੱਲ ਰਿਹਾ ਸੀਗਾ, ਧਰਨਾ ਲੱਗਿਆ ਹੋਇਆ ਸੀਗਾ, ਜਿਹੜੇ ਇਹ ਜਿਹਨੂੰ ਜੈਂਡਰ ਆਈਡੀਓਲੋਜੀ ਕਹਿੰਦੇ ਹੈਗੇ, ਜਿਹੜੇ ਸਕੂਲਾਂ ਦੇ ਵਿੱਚ ਇਹ ਸਿਖਾ ਰਹੇ ਸੀਗੇ, ਜਿਹਨੂੰ ਛੋਟੇ ਟਰਮ ਸੋਜੀ ਕਹਿ ਰਹੇ ਹੈਗੇ ਆ, ਹਨਾ।
ਜੀ। ਹੂੰ ਹੂੰ ਹੂੰ।
ਉਹ ਕੈਨੇਡਾ, ਅਮਰੀਕਾ, ਵਲਾਇਤ ਵਿੱਚ, ਹੋਰ ਆਸਟ੍ਰੇਲੀਆ ਵਗੈਰਾ, ਨਿਊਜ਼ੀਲੈਂਡ 'ਚ ਵੀ ਸਿਖਾ ਰਹੇ ਸੀਗੇ। ਤੇ ਇੱਥੇ ਉਹ ਸ਼ੁਰੂ ਹੋਇਆ ਤੇ ਹੁਣ ਤਕਰੀਬਨ ਉਹ ਜਿੱਦਾਂ ਕਿ ਹੁਣ ਥੋੜ੍ਹਾ ਜਿਹਾ ਉੱਤੇ ਠੱਲ ਪਈ ਆ ਧਰਨੇ ਤੇ, ਤੇ ਆਹ ਕੰਮਾਂ ਕਾਰਾਂ ਕਰਕੇ।
ਜੀ।
ਤੇ ਆਪਣੇ ਉਹ ਗੱਲ ਇਸ ਤਰ੍ਹਾਂ ਸੀਗੀ ਕਿ ਵੀ ਅਸੀਂ ਉੱਥੇ ਦਿਨ ਰਾਤ ਉੱਥੇ ਧਰਨਾ ਲਾਇਆ, ਰੋਜ਼ ਲਾ ਰਹੇ ਸੀਗੇ, ਭਾਵੇਂ ਮੀਂਹ ਹੋਵੇ ਜਾਂ ਧੁੱਪ ਹੋਵੇ, ਠੰਡ ਹੋਵੇ, ਹਨੇਰੀ ਹੋਵੇ, ਨਹੀਂ ਹਟੇ, ਸਾਰੇ ਡਟੇ ਰਹੇ ਉੱਥੇ। ਪਰ ਮੈਂ ਇਸ ਤਰ੍ਹਾਂ ਸੋਚਿਆ ਸੀਗਾ ਵੀ ਜੇ ਆਪਾਂ ਉੱਥੇ ਡਟੇ ਰਹੇ ਤਾਂ ਵਧੀਆ ਗੱਲ ਹੈਗੀ ਆ, ਪਰ ਉਹਨੂੰ ਅਸਲੀ ਜਿਹੜੀ ਆਵਾਜ਼ ਇਸ ਆਪਣੇ ਮਾਧਿਅਮ 'ਤੇ ਉਹ ਆਵਾਜ਼ ਉਠਾਈ ਜਾ ਸਕਦੀ ਹੈ, ਉਹ ਐਕਚੁਅਲੀ ਪੋਲੀਟੀਕਲ ਲੈਵਲ 'ਤੇ ਹੈਗੀ ਹੈ, ਸਿਆਸਤ ਲੈਵਲ ਤੌਰ 'ਤੇ। ਤੇ ਉੱਥੇ ਕਿਉਂਕਿ ਇਹ ਕਾਨੂੰਨ ਬਣੇ ਸੀਗੇ, ਐਜੂਕੇਸ਼ਨ ਮਿਨਿਸਟਰੀ ਨੇ ਇੱਥੇ ਬਣਾਏ ਸੀਗੇ, ਤੇ ਉੱਥੇ ਉਹ ਵਾਪਸ ਲੈ ਸਕਦੇ ਆ ਜਾਂ ਉਹਦੇ ਬਾਰੇ ਗੱਲਬਾਤ ਹੋ ਸਕਦੀ ਹੈਗੀ ਹੈ ਕਿ ਵੀ ਇਸ ਕਿਸ ਤਰ੍ਹਾਂ ਇਹਨੂੰ ਬੰਦ ਕੀਤਾ ਜਾ ਸਕਦਾ ਹੈਗਾ।
ਜੀ। ਹੂੰ।
ਸੋ ਤਾਂ ਜੀ ਆਪਣੇ ਮੈਂ ਇਹਦੇ ਬਾਰੇ ਸੋਚਿਆ ਸੀਗਾ।
ਜੀ।
ਪਾਰਟੀ ਦੀ ਗੱਲ ਇਹ ਹੈਗੀ ਹੈ ਕਿ ਜੀ ਪਾਰਟੀਆਂ ਤਾਂ ਉਹੀ ਸੀਗੀਆਂ ਜਿਹੜੀ ਇਹਨੂੰ ਚੀਜ਼ ਨੂੰ ਲੈ ਕੇ ਆਈ ਆ। ਕਿਸੇ ਪਾਰਟੀ ਨਾਲ ਤਾਂ ਗੱਲ ਹੀ ਜਾਣੀ ਕਿ ਵੀ ਗੱਲ ਕਰਨਾ ਹੀ ਬੇਕਾਰ ਹੈਗੀ ਆ।
ਹੂੰ।
ਦੂਸਰੀ ਗੱਲ ਇਹ ਹੈਗੀ ਆ, ਇਕੱਲੀ ਇਹ ਗੱਲ ਨਹੀਂ ਹੈਗੀ, ਆਪਾਂ ਜੇ ਦੁਨੀਆ ਭਰ 'ਚ ਦੇਖੀਏ, ਦੁਨੀਆ ਭਰ ਦੇ ਵਿੱਚ ਕਿਤੇ ਵੀ, ਮੈਂ ਸਵਾਲ ਸਭ ਨੂੰ ਕਰਦਾ ਵੀ ਕਿਤੇ ਵੀ ਕਿਸੇ ਪਾਰਟੀ ਨੇ ਲੋਕਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਜਿਹੜਾ ਬੋਝ ਆ, ਲੋਕਾਂ ਦੀ ਜੀਣਾ ਤੰਗ ਕੀਤਾ ਹੋਇਆ ਹੈਗਾ, ਲੋਕਾਂ ਨੂੰ ਆਪਣੇ ਬੋਝ ਪਾ ਪਾ ਕੇ ਲੋਕਾਂ ਦੀ ਜ਼ਿੰਦਗੀ ਆਪਣੇ ਜਿੱਦਾਂ ਕਿ ਵੀ ਸਟ੍ਰੈਸ ਬਹੁਤ ਆਪਣੇ ਮਹਿੰਗਾਈ ਕਰਕੇ, ਹੋਰ ਚੀਜ਼ਾਂ ਇੱਥੇ ਨੀਤੀਆਂ ਬਣਾ ਕੇ, ਪਾਲਿਸੀਆਂ ਕੱਢ ਕੇ, ਕਿਸੇ ਵੀ ਪਾਸੇ ਮੁਲਕ, ਕਿਸੇ ਮੁਲਕ ਕੋਈ ਹੈਗਾ ਜਿੱਥੇ ਪਾਰਟੀ ਨੇ ਕਿਤੇ ਵੀ ਲੋਕਾਂ ਦਾ ਉੱਪਰ ਕਿਸ ਤਰ੍ਹਾਂ ਹੱਲ ਕੀਤਾ ਹੋਵੇ ਲੋਕਾਂ ਦਾ?
ਹੂੰ।
ਮੈਨੂੰ ਨਹੀਂ ਲੱਗਦਾ ਗਾ।
ਮੈਨੂੰ ਹਜੇ ਕਿਸੇ ਨੇ ਕਿਹਾ ਵੀ ਨਹੀਂ ਵੀ ਹੋਇਆ, ਕਿਉਂਕਿ ਹੋਇਆ ਹੀ ਨਹੀਂਗਾ।
ਹੂੰ
ਇਹ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਅਸਲੀ ਬਣਾਈਆਂ ਗਈਆਂ ਲੋਕਾਂ ਨੂੰ ਆਪਦੇ ਵਿੱਚ ਤਫਾੜ ਪਾਉਣ ਲਈ ਲੋਕਾਂ ਦਾ, ਤੇ ਫਿਰ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ ਤੇ ਕਿਸੇ ਦਾ ਕੰਮ ਨਹੀਂ ਹੁੰਦਾ।
ਹੂੰ
ਅਖੀਰ ਦੇ ਵਿੱਚ ਜਿਹੜੀ ਵੀ ਪਾਰਟੀ ਆ ਜਾਵੇ, ਜਿੱਥੇ ਵੀ ਆ ਜਾਵੇ, ਉਹ ਆਪਸ 'ਚ ਲੋਕਾਂ ਦਾ, ਉਹ ਪਾਰਟੀ ਦਾ ਫਾਇਦਾ ਹੋ ਜਾਂਦਾ, ਲੋਕਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਲੋਕੀ ਵਿਚਾਰੇ ਉੱਦਾਂ ਹੀ ਦੇਖਦੇ ਰਹਿੰਦੇ ਵੀ ਅਸੀਂ ਵੋਟ ਪਾਈ ਸੀ, ਸਾਡਾ ਕੁਛ ਨਹੀਂ ਬਣਿਆ। ਤੇ ਜਿਹੜੇ ਤੁਸੀਂ, ਮੈਂ ਲੋਕਾਂ ਨੂੰ ਵੀ ਪੁੱਛਦਾ ਹੈਗਾ, ਗੋਰਿਆਂ ਨੂੰ ਵੀ, ਆਪਣੇ ਨੂੰ ਵੀ, ਕਿ ਵੀ ਤੁਸੀਂ ਮੈਨੂੰ ਦੱਸੋ ਕਿ ਵੀ ਜੇ ਕੋਈ ਸਿਆਸਤਦਾਨ ਬੰਦਾ ਜਿਹੜਾ ਲੋਕਾਂ ਲਈ ਆਪਾਂ ਸਹੁੰ ਚੱਕਦੇ ਹੁੰਦੇ ਹੈਗੇ ਆ, ਐਮਐਲਏ, ਜਦੋਂ ਐਮਐਲਏ ਵੀ ਹੋਏ ਜਾਂ ਐਮਪੀ ਹੋਏ, ਆਹ ਚੋਣ ਐਮਐਲਏ ਦੀ ਹੈਗੀ ਹੈ, ਕਿ ਵੀ ਜਦੋਂ ਤੁਸੀਂ ਕਿਸੇ ਨਾਲ ਤੁਸੀਂ ਇਹ ਸੋਚ ਸਕਦੇ ਹੋ ਕਿ ਤੁਸੀਂ ਲੋਕਾਂ ਦਾ, ਤੁਸੀਂ ਉਹਦੀ ਸੇਵਾ ਕਰੋਗੇ, ਠੀਕ ਹੈ ਨਾ?
ਹੂੰ ਹੂੰ ਹਾਂ।
ਪਰ ਜੇ ਤੁਸੀਂ ਕਿਸੇ ਪਾਰਟੀ ਥੱਲੇ ਕੰਮ ਕਰਦੇ ਆ ਤੇ ਫਿਰ ਤੁਸੀਂ ਤਾਂ ਪਾਰਟੀ ਦੇ ਹੁੰਦੇ ਹੈਗੇ, ਤੁਸੀਂ ਉਹਨਾਂ ਦੇ ਵਰਕਰ ਆ, ਤੁਸੀਂ ਪਾਰਟੀ ਦੇ ਕੰਮ ਕਰਦੇ, ਤੁਸੀਂ ਉਹਨਾਂ ਦੇ ਰੂਲ, ਜਿਹੜੇ ਰੈਗੂਲੇਸ਼ਨ, ਨੀਤੀਆਂ, ਜਿਹੜੀਆਂ ਪਾਲਿਸੀਆਂ, ਉਹਨਾਂ ਦੇ ਮੁਤਾਬਕ ਚੱਲਦੇ ਹੈਗੇ ਆ।
ਹੂੰ
ਉਹ ਅੱਜ ਦੇ ਦਿਨ ਤੁਹਾਨੂੰ ਕਹਿ ਸਕਦੀ ਹੈ ਕਿ ਫਰਜ਼ ਕਰ ਲਓ ਕਿ ਵੀ ਅਸੀਂ ਟੈਕਸ ਘਟਾਉਣੇ ਹੈਗੇ ਆ, ਤੇ ਉਹ ਹੋ ਸਕਦਾ ਹੈਗਾ ਅੱਜ ਲੋਕਾਂ ਨੂੰ ਲੱਗਦਾ ਕਿ ਬਹੁਤ ਵਧੀਆ ਗੱਲ ਹੈ ਜੀ ਵੀ ਆਹ ਅਮਨਦੀਪ ਸਿੰਘ ਕਹਿ ਰਹੇ ਹੈਗੇ ਵੀ ਟੈਕਸ ਘਟਾਉਣੇ ਹੈਗੇ ਤੇ ਇਹਦੀ ਪਾਰਟੀ ਕਹਿ ਰਹੀ ਹੈ ਠੀਕ ਹੈ, ਇਹਨੂੰ ਵੋਟ ਪਾਓ।
ਹੂੰ ਬਿਲਕੁਲ।
ਤੇ ਉਹ ਆਪਾਂ ਦੇਖ ਹੀ ਰਹੇ ਹੈਗੇ ਪਿਛਲੇ 4 ਸਾਲਾਂ 'ਚ ਆਪਾਂ ਦੇਖਿਆ ਦੁਨੀਆ ਭਰ 'ਚ ਕਿਸ ਤਰ੍ਹਾਂ ਦੀਆਂ ਨੀਤੀਆਂ ਬਦਲੀਆਂ ਹੈਗੀਆਂ ਇੱਕ ਦਿਨ ਦੇ ਵਿੱਚ ਵਿੱਚ।
ਹੂੰ ਹੂੰ
ਲੋਕਾਂ ਨੂੰ ਲੋਕਡਾਊਨ ਕਰਤੇ ਹੈਗੇ ਪਾਲਿਸੀ ਲੋਕਾਂ ਦੀ ਇੱਥੇ, ਖਾਸ ਕਰਕੇ ਕੈਨੇਡਾ, ਅਮਰੀਕਾ 'ਚ ਇਹ ਪਾਲਿਸੀਆਂ ਸੀਗੀਆਂ, ਤੇ ਉਹ ਪਾਰਟੀਆਂ ਮੁੜ ਕੇ ਕਹਿੰਦੀਆਂ ਵੀ ਆਹ ਬਦਲਤੀ ਨੀਤੀ, ਤੇ ਉਹ ਜਿਹੜੇ ਸਿਆਸਤਦਾਨ ਜਿਹੜੇ ਹੈਗੇ ਪੋਲੀਟੀਸ਼ੀਅਨ, ਉਹਨਾਂ ਨੂੰ ਉਹ ਗੱਲ ਤੇ ਉਹਨਾਂ ਦੀ ਸੁਣਨੀ ਪੈਂਦੀ ਹੈਗੀ ਗੱਲ ਜੇ ਪਾਰਟੀ 'ਚ ਰਹਿਣਾ ਆ।
ਹੂੰ ਹੂੰ
ਤੇ ਜਿਹੜਾ ਆਜ਼ਾਦ ਬੰਦਾ ਹੈਗਾ ਅਸਲ ਵਿੱਚ ਉਹ ਲੋਕਾਂ ਦੀ ਗੱਲ ਸੁਣਦਾ, ਕਿਉਂਕਿ ਉਹ ਕਿਸੇ ਦਾ ਵਿਚੋਲਾ ਨਹੀਂ ਹੁੰਦਾ, ਮਿਡਲਮੈਨ ਨਹੀਂ ਹੁੰਦਾ, ਉਹਦੇ ਉੱਪਰ ਕੋਈ ਪਾਰਟੀ ਦਾ ਨਹੀਂ ਹੁੰਦਾ, ਦਬਾਅ ਨਹੀਂ ਹੁੰਦਾ।
ਹੂੰ
ਸੋ ਉਹ ਸਿਰਫ ਆਜ਼ਾਦ ਬੰਦਾ ਹੀ ਸੁਣ ਸਕਦਾ ਹੈਗਾ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਹੁਣ ਐਤਕੀ ਦੋ ਵਾਰੀ ਆਪਣੇ ਦੋ ਉਮੀਦਵਾਰ ਜਿੱਤੇ ਹੈਗੇ ਨੇ, ਸਰਬਜੀਤ ਸਿੰਘ ਖਾਲਸਾ ਜਿੱਤੇ ਹੈਗੇ ਫਰੀਦਕੋਟ ਤੋਂ, ਤੇ ਉਹ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈਗਾ ਜੀ ਖਡੂਰ ਸਾਹਿਬ ਤੋਂ।
ਹੂੰ
ਇਸ ਤਰ੍ਹਾਂ ਵੀ ਉਹ ਲੋਕਾਂ ਦੀ ਗੱਲ ਸੁਣ ਸਕਦੇ, ਆਵਾਜ਼ ਬਣ ਸਕਦੇ ਆ।
ਬਿਲਕੁਲ।
ਜਿਹੜੇ ਪਾਰਟੀ ਹੈਗੇ, ਪਾਰਟੀਆਂ ਨੇ ਤਾਂ ਪਾਰਟੀ ਦੀ ਗੱਲ ਕਰਨੀ ਹੈ ਜੀ, ਤੇ ਪਾਰਟੀ ਦੀ ਗੱਲ ਅੱਜ ਹੋਰ ਹੋ ਸਕਦੀ ਹੈ, ਅਗਲੇ ਦਿਨ ਹੋਰ ਹੋ ਸਕਦੀ ਹੈ।
ਜੀ ਬਿਲਕੁਲ ਬਿਲਕੁਲ। ਸੋ ਅਸੀਂ ਚਾਹਾਂਗੇ ਕਿ ਜਿਹੜੇ ਤੁਹਾਡੇ ਤੁਸੀਂ ਏਜੰਡੇ ਚੁਣੇ ਨੇ, ਕਿਹੜੇ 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 ਏਜੰਡਿਆਂ ਦੇ ਉੱਤੇ ਜਿਹੜੇ ਕੰਮ ਕਰੋਗੇ ਤੁਸੀਂ, ਕਿਹੜੇ ਮੁੱਦੇ ਨੇ ਇੱਦਾਂ ਦੇ ਜਿਹੜੇ ਕੈਨੇਡਾ ਦੇ ਵਿੱਚ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਉਹ ਕਿਹੜੇ ਏਜੰਡੇ ਨੇ?
ਜੀ? ਜਿਹੜੀ ਹੁਣ ਜਿਹੜੀ ਚੋਣ ਹੋਣ ਜਾ ਰਹੀ ਹੈਗੀ ਆ, ਆਪਾਂ ਗੱਲ ਕਰਦੇ ਜਿਹੜੀ ਸੂਬੇ ਦੀ ਜਿੱਦਾਂ ਚੋਣ, ਫਰਜ਼ ਕਰੋ ਕਿ ਜਿੱਦਾਂ ਪੰਜਾਬ ਦੀ ਚੋਣ ਹੋਊਗੀ, ਰਾਈਟ, ਉਸ ਤਰ੍ਹਾਂ ਦੀ ਹੁਣ BC ਸੂਬੇ ਦੀ ਜਿਹੜੀ ਚੋਣ ਹੈਗੀ ਆ, ਉਹਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਸੂਬੇ ਦੀ ਚੋਣ ਹੈ।
ਹੂੰ ਹੂੰ
ਸੋ ਜਿਹੜੀ ਇਹਦੇ ਵਿੱਚ ਜਿਹੜਾ ਏਜੰਡਾ ਹੈਗਾ ਆ, ਉਹ ਕਾਫੀ ਮੈਂ ਸਿੰਪਲ ਹੀ ਰੱਖਿਆ ਹੋਇਆ ਜਿਸ ਤਰ੍ਹਾਂ ਲੋਕੀ ਚਾਹੁੰਦੇ ਨੇ। ਇੱਥੇ ਜਿਹੜੇ ਜ਼ਿਆਦਾ BC ਸੂਬੇ 'ਚ ਸਭ ਤੋਂ ਵੱਧ ਕੁਦਰਤੀ ਸਰੋਤ ਹੈਗੇ ਆ, ਜਿਹਨੂੰ ਰਿਸੋਰਸਸ ਕਹਿੰਦੇ ਆ, ਤੇ ਉਹ 12 ਤੋਂ 15 ਰਿਸੋਰਸਸ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਹੈਗੇ ਨੇ, ਤੇ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਅਰਬਾਂ ਖਰਬਾਂ ਦਾ ਮੁਨਾਫਾ ਹੁੰਦਾ ਇੱਥੇ ਸੂਬੇ ਨੂੰ।
ਹੂੰ
ਤੇ ਉਹਦੇ ਵਿੱਚ ਮੈਂ ਉਹਦੇ ਤਹਿਤ ਉਹਦੀ ਜੀ ਪਹਿਲਾਂ ਤਾਂ ਉਹਦਾ ਵੇਰਵਾ ਲੈਣਾ ਪੈਣਾ ਹੈਗਾ ਆ ਸਰਕਾਰ ਤੋਂ, ਕਿਉਂਕਿ ਉਹ ਸਹੀ ਨੰਬਰ ਨਹੀਂ ਦੱਸਦੇਗੇ।
ਹੂੰ
ਤੇ ਆਪਣੇ ਪਰ ਉਹਦੇ ਤਹਿਤ ਆਪਣੇ ਜਿਹੜੇ ਮੈਂ ਜਿਹੜੀ ਸੋਚ ਰੱਖੀ ਹੈਗੀ ਆ ਕਿ ਆਪਦਾ ਜਿਹੜਾ ਮੇਰਾ ਏਜੰਡਾ ਹੈਗਾ ਆ ਆਪਣੇ ਚੋਣ ਦਾ, ਮੈਂ ਚਾਹੁੰਦਾ ਹੈਗਾ ਆ ਕਿ ਵੀ ਜਿਹੜੇ ਸੂਬੇ ਦੇ ਜਿਹੜੇ ਹੈਗੇ ਨੇ ਟੈਕਸ ਲੋਕਾਂ ਦੇ, ਉਹ ਘੱਟ ਕੀਤੇ ਜਾਣ ਜਾਂ ਬੰਦ ਕੀਤੇ ਜਾਣ। ਪਹਿਲੀ ਤਾਂ ਗੱਲ ਇਹ ਹੈਗੀ ਆ, ਠੀਕ ਹੈ ਜੀ।
ਜੀ।
ਤੇ ਉਸ ਤੋਂ ਇਲਾਵਾ ਜਿਹੜੀ ਗਾਂਹ ਜਿਹੜੇ ਇੱਥੇ ਵਿਦਿਆਰਥੀ ਜਿਹੜੇ ਸਟੂਡੈਂਟ ਪੜ੍ਹਦੇ ਨੇ, ਜੋ ਵੀ ਸਟੂਡੈਂਟ ਹੈਗੇ ਆ, ਖਾਸ ਕਰਕੇ ਜਿਹੜੇ ਡੋਮੈਸਟਿਕ ਸਟੂਡੈਂਟ ਇੱਥੋਂ ਦੇ ਸਟੂਡੈਂਟ ਹੈਗੇ ਨੇ, PR ਦੇ ਸਿਟੀਜ਼ਨ, ਉਹਨਾਂ ਦੀ ਫੀਸ ਘਟਾਈ ਜਾਵੇ ਜਾਂ ਮੁਫਤ ਕੀਤੀ ਜਾਵੇ, ਠੀਕ ਹੈ ਜੀ। ਉਸ ਤੋਂ ਨਾਲ ਨਾਲ ਜੇ ਉਹ ਘੱਟ ਹੋਊਗੀ ਜਾਂ ਮੁਫਤ ਹੋਊਗੀ ਤਾਂ ਫਿਰ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈ ਉਹਨਾਂ ਦੀ ਵੀ ਫੀਸ ਘੱਟ ਹੋਊਗੀ, ਠੀਕ ਹੈ ਜੀ।
ਜੀ। ਬਿਲਕੁਲ।
ਹਾਂਜੀ, ਯੂਰਪ 'ਚ ਕਈ ਮੁਲਕ ਹੈਗੇ ਨੇ, ਉਹਨਾਂ ਵਿੱਚ ਪੜ੍ਹਾਈ ਜਿਹੜੀ ਹੈਗੀ ਆ ਮੁਫਤ ਆ, ਠੀਕ ਹੈ ਜੀ, ਮੁਫਤ ਆ ਉੱਥੋਂ ਦੇ ਨਾਗਰਿਕਾਂ ਦੀ, ਜਿਹਨਾਂ ਨੂੰ ਉੱਥੋਂ ਦੀ ਭਾਸ਼ਾ ਆਉਂਦੀ ਹੈਗੀ, ਠੀਕ ਹੈ ਨਾ।
ਹੂੰ ਹੂੰ
ਆਪਣੇ ਉਸ ਤੋਂ ਇਲਾਵਾ ਜੀ ਮੈਂ ਚਾਹੁੰਦਾ ਹੈਗਾ ਇੱਥੇ ਜਿਹੜੇ ਕਿਸਾਨ ਹੈਗੇ ਨੇ, ਕਿਸਾਨਾਂ ਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਗ੍ਰਾਂਟ ਜਾਂ ਮੁਆਵਜ਼ਾ ਜਾਂ ਆਪਣੇ ਉਹਨਾਂ ਦੀ ਹਮਾਇਤ ਕੀਤੀ ਜਾਵੇ, ਕਿਉਂਕਿ ਇੱਥੇ 1.5-2 ਸਾਲ ਪਹਿਲਾਂ ਕਾਫੀ ਹੜ੍ਹ ਆਏ ਸੀਗੇ।
ਹੂੰ
ਉਹ ਹੜ੍ਹ ਆਏ ਸੀਗੇ ਉਹਨਾਂ ਦੀ ਇੱਥੋਂ ਦੀ ਆਪਣੇ ਸ਼ਹਿਰ ਦੀ ਲਾਪਰਵਾਹੀ ਕਰਕੇ ਆਏ ਸੀਗੇ। ਉਹ ਪੰਪ ਇੱਕ ਖਰਾਬ ਹੋ ਗਿਆ ਸੀਗਾ ਜਿਹਨੇ ਪਾਣੀ ਕੱਢਣਾ ਸੀਗਾ ਤੇ ਉਹਦੇ ਨਾਲ ਪਾਣੀ ਖੜਾ ਹੋ ਕੇ, ਹੁਣ ਗੱਲਾਂ ਵਿੱਚ ਕਈ ਉਹ ਸਰਕਾਰ ਸਹੀ ਗੱਲ ਨਹੀਂ ਦੱਸਦੀ ਵੀ ਉਹ ਕਿਸ ਤਰ੍ਹਾਂ ਹੋਇਆ ਤਾਂ ਉਹਨਾਂ ਦੀ ਨਲਾਇਕੀ ਕਰਕੇ ਹੋਇਆ ਹੈਗਾ, ਪਰ ਉਹਦੇ ਵਿੱਚ ਨੁਕਸਾਨ ਬਹੁਤ ਹੋਇਆ ਕਿਸਾਨਾਂ ਦਾ।
ਹੂੰ ਜੀ।
ਤੇ ਫਿਰ ਉਹ ਕਿਸਾਨਾਂ ਦੀ ਮੈਨੂੰ ਲੱਗਦਾ ਹੈਗਾ ਕਿ ਸਭ ਤੋਂ ਵੱਧ ਤੋਂ ਵੱਧ ਹਮਾਇਤ ਕਰਨੀ ਚਾਹੀਦੀ ਹੈਗੀ ਆ, ਕਿਉਂਕਿ ਉਹ ਜਿਹੜਾ ਖਾਣਾ ਹੈਗਾ ਉਹ ਕਿਸਾਨ ਹੀ ਆਪਣੇ ਤਿਆਰ ਕਰਦਾ ਹੈਗਾ ਲੋਕਾਂ ਲਈ, ਵੀ ਲੋਕੀ ਦੇ ਵਿਚਾਰੇ ਭੁੱਖੇ ਮਰ ਗਏ ਜੇ ਕਿਸਾਨਾਂ ਨੂੰ ਉਹ ਖਾਣਾ ਨਾ ਬੀਜਣ ਤੇ ਲੋਕਾਂ ਨੂੰ ਖਾਣਾ ਕਿੱਥੇ ਮਿਲੂਗਾ ਜੀ, ਠੀਕ ਆ।
ਬਿਲਕੁਲ। ਹੂੰ ਹੂੰ
ਸੋ ਉਹਨਾਂ ਦਾ ਹੈਗਾ ਆ। ਦੂਸਰੀ ਗੱਲ ਇਹ ਹੈਗੀ ਹੈ ਕਿ ਵੀ ਆਪਣੇ ਜਿਹੜੇ ਆਪਣੇ ਇੱਥੋਂ ਦੇ ਜਿਹੜੇ ਮੇਰੇ ਟਰੱਕ ਡਰਾਈਵਰ ਵੀਰ ਹੈਗੇ ਨੇ, ਆਪਣੇ ਵੀ ਕੋਈ ਵੀ ਟਰੱਕ ਚਲਾਉਂਦਾ ਹੈਗਾ, ਉਹ ਹਰੇਕ ਤਰ੍ਹਾਂ ਦਾ ਜਿਹੜਾ ਸੌਦਾ ਪੱਤਾ ਹੈਗਾ ਉਹ ਸ਼ਿਪ ਤੋਂ ਲੈ ਕੇ ਜਦੋਂ ਬਾਅਦ 'ਚ ਉਹ ਡਿਲੀਵਰ ਕਰਦੇ ਹੈਗੇ ਆ ਹਰੇਕ ਆਪਣੇ ਸਟੋਰਾਂ ਦੇ ਵਿੱਚ ਤੇ ਆਉਂਦਾ ਹੈਗਾ ਆ, ਮਾਰਕੀਟਾਂ 'ਚ ਆਉਂਦਾ ਹੈਗਾ, ਉਹ ਲੈ ਕੇ ਜਾਂਦੇ ਨੇ। ਉਹਨਾਂ ਦੀ ਹਮਾਇਤ ਕੀਤੀ ਜਾਵੇ ਉਹਨਾਂ ਦੀ, ਉਹ ਸਰਕਾਰ ਉਹਨਾਂ ਦੀ।
ਹੂੰ ਹੂੰ
ਜਿੱਥੇ ਤੱਕ ਮੈਂ ਗੱਲ ਕੀਤੀ ਹੈਗੀ ਡਰਾਈਵਰਾਂ ਨਾਲ ਤੇ ਕੰਪਨੀਆਂ ਨਾਲ ਗੱਲ, ਕਈਆਂ ਨਾਲ ਮੈਂ ਗੱਲ ਕੀਤੀ, ਹਜੇ ਅਗਾਂਹ ਮੈਂ ਹੋਰ ਕਰ ਰਿਹਾ ਕਿ ਉਹਨਾਂ ਦੇ ਸਰਕਾਰ ਉਹਨਾਂ ਦੀ ਬਿਲਕੁਲ ਬਾਂਹ ਨਹੀਂ ਫੜ ਰਹੀ, ਉਹਦੇ ਹੋਰ ਉਹਨਾਂ ਦੇ ਉੱਪਰ ਹੋਰ ਦਬਾਅ ਪਾਇਆ ਜਾ ਰਿਹਾ ਹੈਗਾ ਜੀ।
ਹੂੰ
ਉਹਨਾਂ ਦਾ ਕੰਮ ਨੂੰ ਜਾਣੀ ਕਿ ਤੰਗੀ ਕਾਫੀ ਉਹ ਮੁਸ਼ਕਲਾਂ ਸਾਹਮਣਾ ਉਹਨਾਂ ਨੂੰ ਕਰਨੀ ਪੈ ਰਹੀਆਂ ਹੈਗੀਆਂ। ਉਸ ਤੋਂ ਇਲਾਵਾ ਜੀ ਜਿਹੜੇ ਆਪਣੇ ਕੰਮ ਕਰਦੇ ਹੈਗੇ ਨੇ, ਹਸਪਤਾਲਾਂ ਦੇ ਵਿੱਚ ਕਰਦੇ ਹੈਗੇ ਨੇ, ਉਹ ਜਿਹੜੇ ਹੈਲਥ ਕੇਅਰ ਵਰਕਰ ਇੱਥੇ ਸੱਦੇ ਹੈਗੇ ਆ, ਉਹ ਉਹਨਾਂ ਨੂੰ ਵੀ ਜੀ ਉਹਨਾਂ ਦੀ ਹਮਾਇਤ ਕੀਤੀ ਜਾਣੀ ਚਾਹੀਦੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਕੰਮ ਬਹੁਤ ਜ਼ਿਆਦਾ ਕਰਨਾ ਪੈ ਰਿਹਾ ਹੈਗਾ ਤੇ ਉਹ ਹਿਸਾਬ ਨਾਲ ਉਹਨਾਂ ਦੀ ਘੰਟੇ ਬਹੁਤ ਲੰਬੇ ਹੈਗੇ ਜਿਹੜੇ ਉਹਨਾਂ ਦੇ ਕੰਮ ਕਰ ਰਹੇ ਹੈਗੇ ਨੇ, ਤੇ ਉਹਨਾਂ ਦੀ ਤਨਖਾਹ ਵਗੈਰਾ ਜਾਂ ਉਹਨਾਂ ਦੇ ਕੰਮ ਦੇ ਵਿੱਚ ਛੁੱਟੀਆਂ ਜਿਹੜੀਆਂ ਪੂਰੀਆਂ ਉਹਨਾਂ ਨੂੰ ਸਮਾਂ ਨਹੀਂ ਮਿਲ ਰਿਹਾ ਹੈਗਾ ਜਿਸ 'ਚ ਉਹਨਾਂ ਨੇ ਆਰਾਮ ਕਰਨਾ ਹੁੰਦਾ ਹੈਗਾ ਦੁਬਾਰਾ ਅਗਲੀ ਸ਼ਿਫਟ ਤੋਂ ਦੁਬਾਰਾ ਫਿਰ ਸ਼ੁਰੂ ਕਰਨ ਤੋਂ ਪਹਿਲਾਂ, ਉਹਨਾਂ ਦੀ ਆਪਣੀ ਹਮਾਇਤ ਕਰਨੀ ਚਾਹੀਦੀ ਹੈਗੀ ਹੈ ਜੀ।
ਹੂੰ ਹੂੰ
ਉਸ ਤੋਂ ਇਲਾਵਾ ਜੀ ਜਿਹੜੇ ਆਪਣੇ ਹੈਗੇ ਨੇ ਕਿਸੇ ਤਰ੍ਹਾਂ ਦੇ ਆਪਣੇ ਕਾਰੋਬਾਰ ਜਿਹੜਾ ਵੀ ਕੋਈ ਵਪਾਰੀ ਹੈਗੇ ਆ, ਕਾਰੋਬਾਰ ਜਿਹੜੇ ਵਪਾਰ ਵਾਲੇ ਹੈਗੇ ਨੇ, ਉਹਨਾਂ ਦੀ ਹਮਾਇਤ ਤਾਂ ਕਰਨੀ ਚਾਹੀਦੀ ਜੀ, ਕਿਉਂਕਿ ਜਿਹੜੀ ਸਾਰੀ ਦੀ ਸਾਰੀ ਸੂਬੇ ਦੀ ਇਕੋਨਮੀ ਆ, ਉਸ ਤੋਂ ਬਾਅਦ ਫਿਰ ਮੁਲਕ ਦੀ ਇਕੋਨਮੀ ਆ, ਉਹ ਉਹਨਾਂ 'ਤੇ ਖੜ੍ਹੀ ਆ ਜੀ। ਉਹ ਜੇ ਸਿਰਫ ਜਿਹੜੇ ਆਪਣੇ MLA MP ਜੇ ਉਹ ਸਪੋਰਟ ਸਿਰਫ ਕਾਰਪੋਰੇਟ ਘਰਾਣਿਆਂ ਦੀ ਕਰਨਗੇ, ਜਾਣੀ ਕਿ ਅੰਬਾਨੀ ਅਡਾਨੀ ਵਰਗੇ ਹੈਗੇ ਜਾਂ ਕੋਕਾ ਕੋਲਾ ਹੋ ਗਈ ਜਾਂ ਸਟਾਰਬਕਸ ਹੋ ਗਈ ਜਾਂ ਕਿਤੇ ਜਾਂ ਮੈਕਡੋਨਲਡ ਹੈਗੀ ਹੋ ਗਈ, ਜੇ ਉਹਨਾਂ ਦੀ ਹਮਾਇਤ ਕਰਦੇ ਆ, ਕਰ ਵੀ ਰਹੇ ਨੇ ਉਹ, ਤੇ ਫਿਰ ਜਿਹੜਾ ਛੋਟਾ ਬੰਦਾ ਜਿਹੜਾ ਹੈਗਾ ਆ ਉਹ ਜੀ ਕਿੱਥੇ ਜਾਊਗਾ, ਆਪਦਾ ਪੇਟ ਕਿਵੇਂ ਪਾਲੂਗਾ, ਆਪਦੇ ਬੱਚਿਆਂ ਨੂੰ ਕਿੱਦਾਂ, ਠੀਕ ਹੈ ਜੀ, ਕਿੱਦਾਂ ਉਹਨੂੰ ਰੋਟੀ ਦਊਗੇ, ਖਵਾਊਗੇ? ਤੇ ਉਹ ਸਾਰਿਆਂ ਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈਗੀ ਆ ਜੀ। ਉਸ ਤੋਂ ਇਲਾਵਾ ਜਿਹੜੇ ਇੱਥੇ ਬਜ਼ੁਰਗ ਹੈਗੇ ਆ ਜੀ, ਉਹਨਾਂ ਦੇ ਵੀ ਬਹੁਤ ਤੰਗੀ ਹੈਗੀ ਆ ਜੀ। ਉਹਨਾਂ ਨੂੰ ਜਿੰਨਾ ਇੱਥੇ ਉਹਨਾਂ ਦੇ ਮਹੀਨੇ ਦੀ ਪੈਨਸ਼ਨ ਆਉਂਦੀ ਹੈ ਜਾਂ ਤਨਖਾਹ ਆਉਂਦੀ ਹੈਗੀ ਆ ਜੀ, ਉਹਨਾਂ 'ਚ ਨਾ ਉਹਨਾਂ ਦਾ ਗੁਜ਼ਾਰਾ, ਨਾ ਕਿਰਾਇਆ ਦੇ ਹੁੰਦਾ ਹੈਗਾ, ਨਾ ਦਵਾਈਆਂ ਆਉਂਦੀ ਹੈਗੀਆਂ, ਨਾ ਹੋਰ ਉਹਨਾਂ ਦੇ ਬਿੱਲ ਬੱਤੀਆਂ ਦੇ ਹੁੰਦੇ ਹੈਗੇ ਆ, ਜਾਂ ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ ਜੀ। ਇਹ ਤਾਂ ਤੁਹਾਨੂੰ ਮੈਂ ਸਿੱਧੀ ਗੱਲ ਦੱਸਦਾ, ਬਹੁਤ ਤੰਗੀ ਹੈਗੀ ਆ ਜੀ ਬਜ਼ੁਰਗਾਂ ਨੂੰ। ਤੇ ਉਹ ਆਪਣੇ ਉਸ ਤੋਂ ਇਲਾਵਾ ਜਿਹੜੀ ਘਰ ਦੀ ਕੀਮਤ ਹੈਗੀ ਆ ਜੀ, ਉਹਦੇ ਵਿੱਚ ਉਹ ਸਰਕਾਰ ਤੈਅ ਕਰਦੀ ਹੁੰਦੀ ਹੈ ਕਿ ਵੀ ਆਹ ਜ਼ਮੀਨ, ਆਹ ਪ੍ਰਾਪਰਟੀ ਕਿੰਨੇ ਦੀ ਹੈਗੀ ਆ। ਮੇਰੇ ਹਿਸਾਬ ਨਾਲ ਤਾਂ ਜਿੱਥੇ ਤੱਕ ਮੈਂ ਦੇਖ ਰਿਹਾ, ਕੋਈ ਵੀ ਪ੍ਰਾਪਰਟੀ ਮੰਨ ਲਓ ਕਿ ਵੀ ਜੇ ਉਹ 50 ਕਰੋੜ ਦੀ ਆ, ਉਹ 50 ਕਰੋੜ ਦੀ ਪ੍ਰਾਪਰਟੀ ਉਹ 1 ਕਰੋੜ 'ਚ ਵੀ ਉਹ ਵੇਚ ਸਕਦੇ ਹੈਗੇ ਆ। ਪਰ ਜੇ 50 ਕਰੋੜ 'ਚ ਵੇਚਦੇ ਹੈਗੇ ਆ ਤਾਂ ਉਹਨਾਂ ਨੂੰ ਟੈਕਸ ਤੋਂ ਵੱਧ ਪੈਸੇ ਮਿਲਦੇ ਆ, ਤਾਂ ਉਹਨਾਂ ਨੇ 50 ਕਰੋੜ ਦੀ ਵੇਚਣੀ ਆ, ਪਰ ਉਹ 50 ਕਰੋੜ ਦੀ ਲੈ ਤਾਂ ਕੋਈ ਕੋਈ ਸਕਦਾ ਹੈਗਾ ਜੀ, ਠੀਕ ਹੈ। ਤੇ ਉਹਨਾਂ 'ਤੇ ਘਰ ਬਣਦੇ ਆ ਜਾਂ ਫਲੈਟ ਬਣਦੇ ਆ, ਉਹ ਮਹਿੰਗੇ ਬਣਨਗੇ। ਜਿੰਨੀ ਸਸਤੀ ਪ੍ਰਾਪਰਟੀ ਉਹਦੀ ਕੀਮਤ ਹੋ ਗਈ, ਓਨੇ ਸਸਤੇ ਘਰ ਬਣਨਗੇ ਜੀ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤਾਂ ਆਪਣੀ ਜੀ ਜਿਹੜੀ ਘਰਦਿਆਂ ਦੇ ਜਿਹੜੇ ਹੱਕ ਹੈਗੇ ਨੇ, ਜਿਹੜੇ ਆਪਾਂ ਗੱਲ ਕੀਤੇ ਸੀਗੇ ਵੀ ਸਕੂਲਾਂ 'ਚ ਕੀ ਸਿਖਾਇਆ ਜਾ ਰਿਹਾ ਹੈਗਾ, ਵੀ ਉਹ ਕਿਸ ਤਰ੍ਹਾਂ ਦੀ ਪੜ੍ਹਾਈ ਹੈਗੀ ਆ ਤੇ ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਹੜੀਆਂ ਚੀਜ਼ਾਂ ਨਹੀਂ ਉਹਦੇ ਵਿੱਚ ਹੋਣੀਆਂ ਚਾਹੀਦੀਆਂ, ਉਹਦੇ ਵਿੱਚ ਮਾਂ ਪਿਓ ਨੂੰ ਪੂਰਾ ਹੱਕ ਚਾਹੀਦਾ ਹੈਗਾ ਹਾਂ ਨਾ ਚੀਜ਼ਾਂ ਕਰਦਾ।
ਜੀ।
ਤੇ ਆਪਣੇ ਇਹ ਨਹੀਂ ਹੈਗਾ ਵੀ ਸਰਕਾਰ ਤੈਅ ਕਰੂਗੀ ਵੀ ਅਸੀਂ ਆਹ ਚੀਜ਼ਾਂ ਪੜ੍ਹਾਉਣੀਆਂ ਤੇ ਵੀ ਇਹ ਇਹੀ ਚੱਲੂਗਾ, ਵੀ ਉਹਦੇ ਵਿੱਚ ਮਾਂ ਪਿਓ ਦਾ ਪੂਰਾ ਜੀ ਹੱਕ ਤੇ ਆਪਣੇ ਸਹਾਇਤਾ ਚਾਹੀਦੀ ਜੀ ਉਹਦੇ ਵਿੱਚ।
ਜੀ, ਬਿਲਕੁਲ ਬਿਲਕੁਲ। ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਪੰਜਾਬ ਤੋਂ ਸਿੱਖ ਵੀ ਉੱਥੇ ਪਹੁੰਚੇ ਹੋਏ ਨੇ, ਸਿੱਖ ਮਸਲਿਆਂ ਨੂੰ ਲੈ ਕੇ ਕੀ ਅਪਰੋਚ ਰਹੇਗੀ ਤੁਹਾਡੀ? ਕਿਉਂਕਿ ਸਿੱਖਾਂ ਦੇ ਆਪਣੇ ਕੁਝ ਮਸਲੇ ਹੁੰਦੇ ਆ, ਚਾਹੇ ਉਹ ਆਪਣੇ ਧਾਰਮਿਕ ਸਾਈਡ ਨੂੰ ਲਾ ਕੇ ਲੈ ਲਓ ਜਾਂ ਇੱਥੋਂ ਜਿਹੜੇ ਨਵੇਂ ਬੱਚੇ ਜਾਂਦੇ ਆ ਉਹਨਾਂ ਦੇ ਮਸਲੇ ਹੈਗੇ ਆ, ਕਿਉਂਕਿ ਸਿੱਖ ਜਿਹੜੇ ਵੋਟਰ ਹੈ ਉਹਨਾਂ ਤੋਂ ਵੀ ਕਾਫੀ ਉਮੀਦ ਕੀਤੀ ਜਾਊਗੀ ਕਿ ਜਿਹੜੇ ਸਿੱਖ ਵੋਟ ਆ ਉਹ ਆਪ ਜੀ ਨੂੰ ਪਵੇ। ਸੋ ਸਿੱਖਾਂ ਨਾਲ ਸੰਬੰਧਿਤ ਕਿਹੜੇ ਕਿਹੜੇ ਮਸਲੇ ਜਿਹੜੇ ਆ ਉਹ ਤੁਸੀਂ ਦੇਖਣ ਜਾ ਰਹੇ ਹੋ?
ਦੇਖੋ ਜੀ, ਜਿਹੜੇ ਸਿੱਖਾਂ ਦੇ ਆਹ ਜਿਹੜੇ ਮੈਂ ਹੁਣ ਆਹ ਜਿਹੜੇ ਏਜੰਡਾ ਮੈਂ ਤੁਹਾਨੂੰ ਦੱਸਿਆ ਕੈਂਪੇਨ ਦਾ, ਇਹ ਤਾਂ ਸਾਰੇ ਆਪਣੇ ਲੋਕ ਵੀ ਇਹਦੇ 'ਚ ਆਉਂਦੇ, ਕਿਸਾਨ ਵੀ ਇਹ 'ਚ ਆਉਂਦੇ, ਟਰੱਕ ਵੀ ਇਹਦੇ 'ਚ ਆਉਂਦੇ, ਹੈਲਥ ਕੇਅਰ ਵਰਕਰ ਵੀ ਇਹਦੇ 'ਚ ਆਉਂਦੇ ਹੈਗੇ ਨੇ, ਜਿਹੜੇ ਸੀਨੀਅਰਸ ਨੇ, ਜਿਹੜੇ ਬੱਚੇ ਜਿਹਨਾਂ ਦੇ ਸਕੂਲੇ ਪੜ੍ਹਦੇ ਹੈਗੇ ਆ, ਜਿਹੜੇ ਛੋਟੇ ਬੱਚੇ ਉਹ ਵੀ ਇਹਦੇ 'ਚ ਆਉਂਦੇ ਹੈਗੇ ਆ, ਜਿਹੜੇ ਆਪਾਂ ਟੈਕਸ ਘਟਾਉਣ ਦੀ ਜਾਂ ਖਤਮ ਕਰਨ ਦੀ ਗੱਲ ਕੀਤੀ, ਉਹ ਵੀ ਸਾਰੇ ਆਪਣੇ ਸਾਰੇ ਲੋਕ ਇਹਦੇ ਵਿੱਚ ਆਉਂਦੇ ਹੈਗੇ ਨੇ।
ਬਿਲਕੁਲ।
ਜਿਹੜੇ ਮੈਂ ਦੇਖਿਆ ਹੈਗਾ ਖਾਸ ਕਰਕੇ ਆਪਣੇ ਲੋਕਾਂ ਨੂੰ, ਜਿਹੜੇ ਜ਼ਿਆਦਾ ਲੋਕ ਆਪਣੇ ਜਿਹੜੀ ਆਹ ਤੁਹਾਨੂੰ ਦੱਸਿਆ ਕਿ ਸਕੂਲ ਦੀ ਜਿਹੜੀ ਸੋਝੀ ਹੈਗੀ ਆ, ਉਹਦੇ ਵਿੱਚ ਜ਼ਿਆਦਾ ਹੀ ਉਹ ਲੋਕਾਂ ਨੂੰ, ਉਹ ਆਪਣੇ ਭਾਈਚਾਰੇ ਨੂੰ ਵੀ, ਗੋਰਿਆਂ ਨੂੰ ਵੀ ਲੱਗ ਰਿਹਾ ਹੈਗਾ। ਅੱਜ ਮੈਂ ਇੱਕ ਇੱਥੇ ਮੁਸਲਿਮ ਭਾਈਚਾਰੇ ਦੇ ਮਸਜਿਦ ਜਾ ਕੇ ਆਇਆ ਸੀਗਾ, ਉਹਨਾਂ ਨੂੰ ਵੀ ਇਹ ਚੀਜ਼ ਤੋਂ ਕਾਫੀ ਆਪਣੇ ਵੀ ਹੈਗੀ ਆ ਵੀ ਇਹ ਤੋਂ ਤਕਲੀਫ ਹੈਗੀ ਇਸ ਚੀਜ਼ ਤੋਂ।
ਹੂੰ ਬਿਲਕੁਲ, ਹਾਂ, ਇਹ ਤਾਂ ਵੱਡੀ ਸਮੱਸਿਆ ਹੈ ਹੀ ਹੈ।
ਪਰ ਆਪਣਾ ਹਾਂਜੀ, ਪਰ ਆਪਣੇ ਜਿਹੜੇ ਖਾਸ ਕਰਕੇ ਨਾ ਆਪਣੇ ਲੋਕ ਜਿਹੜੇ ਕੰਸਟਰਕਸ਼ਨ ਦੇ ਕੰਮ 'ਚ ਕਰਦੇ ਹੈਗੇ ਨੇ, ਜਾਣੀ ਕਿ ਵੀ ਕੋਈ ਕਿਸੇ ਤਰ੍ਹਾਂ ਦੇ ਕਾਰੀਗਰ ਹੈਗੇ ਆ, ਇਲੈਕਟ੍ਰੀਕਲ ਤਾਰਾਂ ਦਾ ਕੰਮ ਕਰਦੇ ਆ ਜਾਂ ਪਲੰਬਿੰਗ ਦਾ ਕੰਮ ਕਰਦੇ ਆ ਜਾਂ ਆਪਣੇ ਕੰਸਟਰਕਸ਼ਨ ਛੱਤਾਂ ਦਾ ਕੰਮ ਕਰਦੇ ਆ ਜਾਂ ਸੀਮੈਂਟ ਦਾ ਕੰਮ ਕਰਦੇ, ਨਿਉਆਂ ਭਰਦੇ ਆ, ਇਹ ਜਿਹੇ ਚਿਰ ਉਹਨਾਂ ਨੂੰ ਬਹੁਤ ਆਪਣੇ ਤਕਲੀਫ ਆ ਰਹੀ ਹੈਗੀ ਕਿਉਂਕਿ ਰੇਟ ਬਹੁਤ ਚੱਕੇ ਹੋਏ ਆ।
ਹਾਂ।
ਉਸ ਕਰਕੇ ਆਪਣੇ ਜਿਹੜੇ ਇੱਥੇ ਉਹ ਕੰਪਨੀਆਂ ਚਲਾ ਰਹੇ ਆ ਆਪਣੇ ਜਾਂ ਉਹ ਅਗਾਂਹ ਸਟੂਡੈਂਟ ਨੂੰ ਕੰਮ 'ਤੇ ਵੀ ਰੱਖ ਰਹੇ ਹੈਗੇ ਨੇ, ਜਿਹੜੇ ਆਏ ਹੁੰਦੇ ਹੈਗੇ ਆਪਣੇ ਇੰਟਰਨੈਸ਼ਨਲ ਸਟੂਡੈਂਟ ਵੀ ਆਉਂਦੇ ਹੈਗੇ, ਉਹ ਸਾਰੀ ਇਹ ਚੀਜ਼ਾਂ ਜੀ ਆਪਸ 'ਚ ਇਹਨਾਂ ਦੇ ਵੀ ਰਿਲੇਟਡ ਹੈਗੀ ਆ, ਤਾਲੁਕ ਹੈਗੇ ਨੇ ਇਹ ਤਾਂ। ਸੋ ਸਾਰਿਆਂ 'ਤੇ ਇਹ ਆਪਣੇ ਜਾਣੀ ਕਿ ਵੀ ਜਿਹੜਾ ਵੀ ਹੁਣ ਮਹਿੰਗਾਈ ਹੋਈ ਆ, ਇਹ 'ਤੇ ਭਾਰ ਪੈ ਰਿਹਾ, ਉਹ ਮਹਿੰਗਾਈ ਨੂੰ ਆਪਾਂ ਇਹ ਹੋਣੀ ਨਹੀਂ ਚਾਹੀਦੀ। ਪਰ ਮੇਰੇ ਹਿਸਾਬ ਨਾਲ ਤਾਂ ਜਿੱਥੇ ਤੋਂ ਮੈਂ ਦੇਖ ਰਿਹਾ, ਇਹ ਕੀਤੀ ਗਈ ਆ, ਸਰਕਾਰ ਨੇ ਕੀਤੀ ਗਈ ਆ। ਉਹੀ ਸਰਕਾਰ ਤੇ ਉਹੀ ਪਾਰਟੀ ਹੁਣ ਫਿਰ ਖੜੀ ਹੋਈ ਹੈਗੀ ਆ ਵੋਟਾਂ ਮੰਗਣ ਲਈ।
ਜੀ।
ਪਤਾ ਨਹੀਂ ਕਿਸ ਹਿਸਾਬ ਨਾਲ ਮੰਗੀ ਜਾਂਦੇ ਹੈਗੇ, ਜਦੋਂ ਇੱਥੇ ਸਾਰਾ ਇਹਨਾਂ ਨੇ ਸਾਰਾ ਹਿਲਾਇਆ ਪਿਆ ਹੈ ਜੀ, ਸਾਰੀ ਮਹਿੰਗਾਈ ਕੀਤੀ ਪਈ ਹੈਗੀ ਉਹਨਾਂ ਨੇ। ਹਾਂਜੀ।
ਬਿਲਕੁਲ ਬਿਲਕੁਲ। ਸੋ ਲਾਸਟ ਦੇ ਵਿੱਚ ਮੈਂ ਚਾਹੂੰਗਾ ਤੁਸੀਂ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਉੱਥੋਂ ਦੇ ਜਿਹੜੇ ਨਾਗਰਿਕ ਨੇ ਜਿਨ੍ਹਾਂ ਨੇ ਵੋਟ ਪਾਉਣੀ ਆ, ਤਕਰੀਬਨ ਤਕਰੀਬਨ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੇ ਜਿਹੜੇ ਲਿੰਕ ਜੁੜੇ ਹੋਏ ਆ। ਸੋ ਕੁੱਲ ਮਿਲਾ ਕੇ ਇਹ ਸਾਰੀ ਦੁਨੀਆ ਦੇ ਵਿੱਚ ਹੀ ਇਹ ਗੱਲ ਜਾਊਗੀ। ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਲਾਸਟ ਦੇ ਵਿੱਚ ਆਪਣੇ ਜਿਹੜੇ ਆ ਉਮੀਦਵਾਰੀ ਨੂੰ ਲੈ ਕੇ?
ਜੀ, ਤੁਸੀਂ ਸਵਾਲ ਪੁੱਛਿਆ ਹੈਗਾ ਮੈਨੂੰ ਤਾਂ ਦੇਖੋ, ਵਧੀਆ ਸਵਾਲ ਹੈ ਤੁਹਾਡਾ। ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਹਾਂ ਸਭ ਸੰਗਤ ਨੂੰ ਜਿਹੜੇ ਤੁਹਾਡਾ ਆਪਣੇ singhnaad TV ਨੂੰ ਦੇਖ ਰਹੀ ਹੈਗੀ ਹੈ ਦੁਨੀਆ ਭਰ ਦੇ ਵਿੱਚ, ਤੇ ਅਗਾਂਹ ਵੀ ਉਹ ਜਾ ਕੇ ਦੇਖਣਗੇ, ਹੋਰ ਜਿਹੜੇ ਨਵੇਂ ਬੰਦੇ ਵੀ ਦੇਖਣਗੇ ਜਾਂ ਅਗਾਂਹ ਸ਼ੇਅਰ ਕਰਨਗੇ ਕਿ ਦੇਖੋ ਜੀ, ਮੈਂ ਖੜਾ ਹੈਗਾ ਆ ਤਾਂ ਆਪਣੇ ਇੱਥੇ ਦੇ ਜਿਹੜੇ ਲੋਕ ਆਪਣੇ ਪਰਿਵਾਰ ਹੈਗੇ ਆ ਜਾਂ ਗੋਰੇ ਹੈਗੇ ਆ ਜਾਂ ਮੁਸਲਿਮ ਭਾਈਚਾਰਾ, ਸਾਰਿਆਂ ਲਈ ਮੈਂ ਸਭ ਲਈ ਖੜਾ ਹੈਗਾ, ਠੀਕ ਹੈ ਜੀ।
ਹੂੰ ਜੀ ਜੀ।
ਮੈਂ ਤਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੰਨਣ ਵਾਲਾ ਹੈਗਾ ਆ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਮੈਂ ਬਸ ਉਹਨਾਂ ਦੇ ਓਟ ਆਸਰੇ ਚੱਲਿਆ ਹੈਗਾ।
ਹੂੰ
ਜਦੋਂ ਮੈਂ ਦੇਖਿਆ ਸੀਗਾ ਕਿ ਵੀ ਆਹ 2 ਮਹੀਨੇ ਪਹਿਲਾਂ ਕਿ ਵੀ ਉਹ ਸਿਰਫ ਤੇ ਸਿਰਫ ਇੱਕ ਵਿਅਕਤੀ ਸੀਗਾ ਜਿਹਦਾ ਨਾਂ ਸੀਗਾ ਤੇ ਉਹ ਪਹਿਲਾਂ ਤਾਂ ਇੱਥੋਂ ਮੌਜੂਦਾ MLA ਹੈਗਾ ਆ, ਤੇ ਮੈਨੂੰ ਪਤਾ ਹੈਗਾ ਕਿ ਵੀ ਉਹਨਾਂ ਨੇ ਜਾਂ ਇੱਥੇ ਆਪਣੇ ਲੋਕਾਂ ਤੋਂ ਪੁੱਛ ਵੀ ਆਪਾਂ ਸਕਦੇ ਹੈਗੇ ਵੀ ਉਹਨਾਂ ਨੂੰ ਕੀ ਲੱਗਦਾ ਕਿ ਉਹਨੇ ਕੋਈ ਚੰਗੇ ਕੰਮ ਇੱਥੇ ਕੀਤੇ ਹੈਗੇ ਆ। ਮੇਰੇ ਹਿਸਾਬ ਨਾਲ ਤਾਂ ਨਹੀਂ ਕੀਤੇ।
ਹੂੰ ਜੀ
ਜਦੋਂ ਮੈਂ ਉਹਦਾ ਨਾਂ ਦੇਖਿਆ ਤਾਂ ਫਿਰ ਮੈਂ ਸਿਰਫ ਸੋਚਿਆ ਸੀਗਾ ਵੀ ਜੀ ਅਸੀਂ ਸਾਰਾ ਸਾਲ ਆਪਣੇ ਜਦੋਂ ਦੱਸਿਆ ਸੀਗਾ ਧਰਨਾ ਲੱਗਿਆ, ਉਹਦੇ ਵਿੱਚ ਮੈਂ ਵੀ ਸ਼ਾਮਲ ਸੀਗਾ, ਸੰਗਤ ਸੀਗੀ, ਕੋਈ ਨਿਆਣੇ, ਕੋਈ ਸਿਆਣੇ, ਕੋਈ ਬਜ਼ੁਰਗ, ਮੀਂਹ 'ਚ, ਠੰਡ 'ਚ, ਧੁੱਪ 'ਚ, ਮੀਂਹ 'ਚ, ਅਸੀਂ ਹਵਾ 'ਚ, ਹਨੇਰੀ 'ਚ ਅਸੀਂ ਉੱਥੇ ਖੜ੍ਹੇ ਹੈਗੇ। ਤੇ ਜੇ ਇਹ ਬੰਦੇ ਨੇ ਆਪਦਾ ਇਹਦਾ ਇਕੱਲੇ ਦਾ ਨਾਂ ਇੱਕ ਵੋਟ ਪਾ ਕੇ ਇਹਨੇ ਆਪ ਨੂੰ ਪਾ ਕੇ ਜਿੱਤ ਲਈ ਹੈ, ਤੇ ਆਪਣੇ ਇਹਦੇ ਵਿੱਚ ਮੁੜ ਕੇ ਕੋਈ ਇੱਜ਼ਤ ਨਹੀਂ ਰਹਿਣੀ ਆਪਣੀ।
ਫਿਰ ਮੈਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ। ਫਿਰ ਮੈਨੂੰ ਸੋਚਿਆ ਕਿ ਮੈਨੂੰ ਕੁਛ ਕਰਨਾ ਚਾਹੀਦਾ। ਮੈਂ ਤਾਂ ਕਰਕੇ ਮੈਂ ਖੜ੍ਹਾ ਆ, ਮੈਂ ਲੋਕਾਂ ਲਈ ਖੜ੍ਹਾ ਆ। ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ, ਮੈਨੂੰ ਕੋਈ ਹੋਰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਬੜੀ ਸੋਹਣੀ ਮੇਰੀ ਜ਼ਿੰਦਗੀ ਚੱਲ ਰਹੀ ਹੈਗੀ ਆ, ਰੱਬ ਦੇ ਆਸਰੇ ਸਾਰਾ ਕੁਝ ਆਪਣੇ ਰੱਬ ਦੀ ਖੁਸ਼ੀ, ਪਰਮਾਤਮਾ ਦੀ ਮਿਹਰ ਹੈ। ਪਰ ਮੈਨੂੰ ਲੱਗਿਆ ਕਿ ਵੀ ਇਹ ਗਲਤ ਹੈ ਤੇ ਲੋਕਾਂ ਨਾਲ ਗਲਤ ਕਰ ਰਹੇ ਆ ਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਵੀ ਅਸਲੀ ਹੋ ਕੀ ਰਿਹਾ, ਅੰਦਰ ਖਾਤੇ ਕੀ ਹੋ ਰਿਹਾ। ਮੈਂ ਤਾਂ ਇਹੀ ਮੇਰਾ ਸੁਨੇਹਾ ਹੈ ਜੀ ਕਿ ਮੈਂ ਜੇ ਤੁਸੀਂ ਮੈਨੂੰ ਆਪਦੇ ਵੀਰ ਨੂੰ, ਆਪਦੇ ਭਰਾ ਨੂੰ, ਆਪਦੇ ਮੁੰਡੇ ਨੂੰ ਵੋਟ ਪਾਓਗੇ ਤੇ ਮੈਂ ਤੁਹਾਨੂੰ ਕਦੀ ਆਪਣੇ ਕਦੀ Sikh qaum ਨੂੰ ਕਦੀ ਮੈਂ ਕਦੀ ਨਾ ਹੋਵੇ ਮੈਂ ਕਦੀ ਪਿੱਠ ਨਾ ਦਿਖਾਊਂਗਾ। ਬੇਸ਼ੱਕ ਇੱਥੇ ਜਿੱਥੇ ਮਰਜ਼ੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੈਨੂੰ ਇੱਥੇ ਹਾਜ਼ਰ ਕਰ ਲਿਓ, ਤੇ ਜਿਵੇਂ ਇਹੋ ਜਿਹੀ ਗੱਲ ਹੋਈ ਤਾਂ ਦਾਸ ਆ ਤਾਂ ਮੇਰਾ ਜੋ ਮਰਜ਼ੀ ਮੈਂ ਆਪਦਾ ਸਿਰ ਕਲਮ ਕਰਨ ਨੂੰ ਤਿਆਰ ਹੈਗਾ ਆ ਪੰਥ ਲਈ, ਪਰ ਮੈਂ ਕਦੀ ਏਦਾਂ ਪਿੱਠ ਦਿਖਾ ਕੇ ਨਹੀਂ ਏਦਾਂ ਧੋਖਾ ਨਾ ਕਰੂੰਗਾ ਆਪਦੇ ਲੋਕਾਂ ਨਾਲ, ਕਿਸੇ ਨਾਲ। ਇਹੀ ਮੇਰਾ ਹੈਗਾ ਜੀ ਵੀ ਵੋਟਾਂ ਜਦੋਂ ਤੁਸੀਂ ਪਾਉਣੀਆਂ ਸੋਚ ਸਮਝ ਕੇ ਪਾਇਓ। ਤੁਹਾਡਾ ਵੀਰ, ਤੁਹਾਡਾ ਭਰਾ ਤੁਹਾਡੇ ਲਈ ਖੜ੍ਹਾ ਹੈਗਾ ਆ, ਤੁਸੀਂ ਹਿਮਾਇਤ ਕਰਨੀ ਹੈਗੀ ਆ ਤੇ ਅਗਾਂਹ ਆਪਾਂ ਜਿਹੜੇ ਹੈਗੇ ਇੱਥੇ ਦੇ ਜਿਹੜੇ ਹਾਲਾਤ ਹੈਗੇ ਉਹ ਚੰਗੇ ਲਈ ਆਪਾਂ ਕਰਨੇ ਹੈਗੇ ਆ। ਇੰਡੀਆ ਛੱਡ ਕੇ ਆਪਾਂ ਇੱਥੇ ਆਏ ਸੀਗੇ, ਹੁਣ ਜੇ ਇੱਥੇ ਦੇ ਹਾਲਾਤ ਵੀ ਖਰਾਬ ਹੋਣ ਲੱਗੇ ਹੈਗੇ ਤਾਂ ਆਪਾਂ ਹੀ ਸੰਭਾਲਣੇ ਹੈਗੇ ਆ, ਨਹੀਂ ਤਾਂ ਆਪਣੇ ਜੇ ਆਪਾਂ ਨਾ ਸੰਭਾਲੀਏ ਤਾਂ ਫਿਰ ਆਪਣੇ ਅਗਾਂਹ ਨੂੰ ਜਿਹੜੇ ਆਉਣ ਵਾਲੀ ਭਵਿੱਖ ਤੇ ਪੀੜ੍ਹੀ ਹੈਗੀ ਆ ਜੀ, ਉਹਨਾਂ ਦਾ ਫਿਰ ਇੱਥੇ ਰਹਿਣਾ ਮੁਸ਼ਕਲ ਹੋ ਜਾਣਾ ਜੀ।
ਜੀ। ਸੋ ਇਹ ਸਨ ਸਰਦਾਰ ਅਮਨਦੀਪ ਸਿੰਘ, ਜਿਹੜੇ ਕੈਨੇਡਾ ਦੇ ਐਬਸਫੋਰਡ ਸੂਬੇ ਤੋਂ ਜਿਹੜੇ ਚੋਣ ਲੜ ਰਹੇ ਆ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ। ਇਹਨਾਂ ਨੇ ਜਿਹੜੇ ਆਪਣੇ ਏਜੰਡੇ ਨੇ ਬੜੀ ਕਲੀਅਰਲੀ ਦੱਸੇ ਨੇ ਕਿ ਜਿਹੜੇ ਆ ਲੋਕਾਂ ਵਾਸਤੇ ਇੱਕ ਤਰ੍ਹਾਂ ਦੇ ਜਿਹੜੇ ਸਾਂਝੀਵਾਲਤਾ ਦਾ ਵੀ ਸੁਨੇਹਾ ਦਿੱਤਾ ਕਿ ਸਾਰਿਆਂ ਵਾਸਤੇ ਜਿਹੜੇ ਇਹਨਾਂ ਦੇ ਏਜੰਡੇ ਆ ਉਹ ਕੰਮ ਕਰਨਗੇ, ਭਾਵੇਂ ਉਹਦੇ ਵਿੱਚ ਕੋਈ ਵੀ ਆਉਂਦੇ, ਹਰ ਇੱਕ ਕਮਿਊਨਿਟੀ ਦੇ ਬੰਦਿਆਂ ਦਾ ਉਹਦੇ ਵਿੱਚ ਫਾਇਦਾ ਹੋਣ ਵਾਲਾ। ਖਾਸ ਕਰਕੇ ਸਿੱਖਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਸੀਂ ਜੇ ਆਪਾਂ ਆਪਣੇ ਜਿਹੜੀਆਂ ਅਸੈਂਬਲੀ ਦੇ ਵਿੱਚ ਪਹੁੰਚ ਕੇ ਜੇ ਇਹਨਾਂ ਮੁੱਦਿਆਂ ਨੂੰ ਸੁਲਝਾ ਸਕਦੇ ਹਾਂ, ਸੋ ਵੱਧ ਤੋਂ ਵੱਧ ਸਾਡੇ ਜਿਹੜੇ ਬੰਦੇ ਆ ਉਹ ਅਸੈਂਬਲੀ ਦੇ ਵਿੱਚ ਪਹੁੰਚਣ ਤਾਂ ਕਿ ਜਿਹੜੇ ਅਸੀਂ ਆਪਣੇ ਮਸਲਿਆਂ ਨੂੰ ਸੁਲਝਾ ਸਕੀਏ ਤੇ ਆਪਣੀ ਕੌਮ ਦਾ ਜਿੱਥੇ ਭਲਾ ਹੋਣਾ, ਉੱਥੇ ਨਾਲ ਨਾਲ ਸਾਰੀ ਮਨੁੱਖਤਾ ਦਾ ਵੀ ਜਿਹੜਾ ਭਲਾ ਕਰਨ ਵਾਸਤੇ ਇਹ ਤਿਆਰ ਬਰ ਤਿਆਰ ਨੇ ਬਿਲਕੁਲ ਹੀ। ਸੋ ਇਹਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਆ ਲੋਕ ਆ ਉਹ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਅੱਗੇ ਭੇਜੀਏ ਤਾਂ ਕਿ ਜਿਹੜੇ ਜਿਨ੍ਹਾਂ ਏਜੰਡਿਆਂ ਦੀ ਇਹ ਗੱਲ ਕਰਦੇ ਨੇ, ਬੇਸ਼ੱਕ ਜਿਹੜੇ ਆ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਕਾਫੀ ਜਿਹੜਾ ਸੌਜੀ ਦਾ ਮੁੱਦਾ ਜਿਹੜਾ ਉਹ ਕਾਫੀ ਗਰਮਾਇਆ ਸੀ, ਬਹੁਤ ਵੱਡੇ ਪੱਧਰ 'ਤੇ ਉਹਦੇ ਉੱਤੇ ਧਰਨੇ ਵੀ ਕੀਤੇ ਗਏ ਲੋਕਾਂ ਵੱਲੋਂ, ਜਿਹੜਾ ਇੱਕ ਮਨੁੱਖਤਾ ਵਿਰੋਧੀ ਏਜੰਡਾ ਜਿਹੜਾ ਲਾਗੂ ਕੀਤਾ ਜਾ ਰਿਹਾ ਦੁਨੀਆ ਦੇ ਵਿੱਚ, ਉਹਦਾ ਵੀ ਇਹਨਾਂ ਵੱਲੋਂ ਜਿਹੜਾ ਡਟ ਕੇ ਵਿਰੋਧ ਹੋਊਗਾ। ਸੋ ਲਾਸਟ ਦੇ ਵਿੱਚ ਅਪੀਲ ਕੀਤੀ ਜਾਂਦੀ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੀਏ ਤਾਂ ਕਿ ਅਸੀਂ ਜਿਹੜੇ ਆ ਇੱਦਾਂ ਦੇ ਬੰਦੇ, ਚੰਗੇ ਬੰਦੇ ਚੁਣ ਕੇ ਜਿਹੜੇ ਅੱਗੇ ਭੇਜੀਏ ਜੋ ਸਾਡੇ ਮਸਲਿਆਂ ਨੂੰ ਹੱਲ ਕਰ ਸਕਣ, ਤਾਂ ਕਿ ਮਨੁੱਖਤਾ ਦਾ ਜਿੱਥੇ ਭਲਾ ਹੋਵੇ ਉੱਥੇ ਨਾਲ ਹੀ ਸਾਡੀ ਕੌਮ ਦਾ ਵੀ ਭਲਾ ਹੋਊਗਾ। ਬਹੁਤ ਬਹੁਤ ਧੰਨਵਾਦ ਸਰਦਾਰ ਅਮਨਦੀਪ ਸਿੰਘ ਜੀ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਤੁਹਾਡਾ ਵੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।